ਪਾਰਕਿੰਗ ਲਾਈਟਾਂ ਬੰਦ ਕਰ ਲਿਓ। ਗੇਅਰ ਵਧਾਉਣੇ ਆ ਆਪਾਂ, ਠੀਕ ਹੈ। ਤੀਜਾ ਗੇਅਰ ਪਾਓ। ਤੇ ਆਪੇ ਨਿਕਲ ਹੀ ਜਾਣਾ ਹੈ ਗੱਡੀਆਂ ਗੁੱਡੀਆਂ ਨੇ, ਠੀਕ ਹੈ। ਆ ਤੁਸੀਂ ਜਦੋਂ ਗੱਡੀ ਮੂਵ ਕਰਨੀ ਆ, ਸ਼ੀਸ਼ਾ ਦੇਖ ਕੇ ਫਾਸਲਾ ਬਣਾ ਕੇ ਇੱਧਰ ਨੂੰ, ਕੋਲ ਨਹੀਂ ਆ ਤੇ ਗੱਡੀ ਕਰਨੀ ਆ, ਨਾਲੇ ਅਗਲੇ ਨੂੰ ਹਾਰਨ ਵੀ ਦੇਣਾ ਆਪਾਂ। ਚਲੋ ਚੌਥਾ ਗੇਅਰ ਪਾਓ, ਛੱਡੋ ਕਲੱਚ। ਇਹ ਦੇਖ ਕੇ ਓਵਰਟੇਕ ਕਰਨਾ ਗੱਡੀ ਨੂੰ। ਨਾਲੇ ਜਦੋਂ ਓਵਰਟੇਕ ਕਰਨਾ ਆ, ਸ਼ੀਸ਼ਾ ਦੇਖ ਕੇ ਓਵਰਟੇਕ ਕਰਨਾ ਆ, ਫੇਰ ਇਧਰਲੀ ਲਾਈਨ ਵਿੱਚ ਗੱਡੀ ਲੈ ਕੇ ਜਾਣੀ ਜੇ ਰੋਡ ਪਿੱਛੇ ਖਾਲੀ ਆ, ਨਹੀਂ ਤਾਂ ਫਿਰ ਗੱਡੀ ਹੌਲੀ ਕਰਨੀ ਪੈਣੀ ਆ। ਇੰਨਾ ਫਾਸਲਾ ਹੋਣਾ ਚਾਹੀਦਾ ਗੱਡੀ ਤੋਂ, ਇੰਨਾ ਫਾਸਲਾ, ਨਹੀਂ ਤਾਂ ਬ੍ਰੇਕ ਲਾਉਣੀ ਪੈਣੀ ਆ। ਖਾਲੀ ਆ, ਮਾੜੀ ਹੌਲੀ ਮੂਵ ਕਰ ਦਿਓ, ਮਾੜੀ ਹੌਲੀ ਹੌਲੀ, ਸਹੀ ਆ। ਕਦੇ ਵੀ ਹਾਈਵੇ ਤੇ ਕੱਟ ਨਹੀਂ ਮਾਰਨਾ, ਮਾੜਾ ਮਾੜਾ ਇਹ ਸਟੀਅਰਿੰਗ ਮੂਵ ਕਰਨਾ ਆਪਾਂ। ਉਹ ਵੀ ਗੱਡੀ ਇੱਧਰ ਨੂੰ ਆਉਂਦੀ ਆ।